ਇੱਕ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ ਵੀ ਭਾਈ ਅੰਮ੍ਰਿਤਪਾਲ ਜਦੋਂ ਦਾ ਅੰਦਰ ਜੇਲ੍ਹ ਦੇ ਵਿੱਚ, ਤੇ ਭਾਈ ਅੰਮ੍ਰਿਤਪਾਲ ਦੇ ਘਰ ਦੀ ਦਾ ਕੋਈ ਬਿਆਨ ਨਹੀਂ ਆਇਆ, ਕੋਈ ਵੀ ਬਿਆਨ ਸੁਣਿਆ ਨਹੀਂ ਆਪਾਂ, ਕਿਉਂਕਿ ਜਿਹੜੇ ਐਮਪੀ ਐਮਐਲਏ ਬਣ ਜਾਂਦੇ ਨੇ, ਇਹਨਾਂ ਦੀਆਂ ਘਰ ਵਾਲੀਆਂ ਮੁੜ ਕੇ ਵੀ ਮਤਲਬ ਲੋਕਾਂ 'ਚ ਵਿਚਰਦੀਆਂ ਨੇ, ਵਿਚਰਨਾ ਚਾਹੀਦਾ। ਤੇ ਭਾਈ ਅੰਮ੍ਰਿਤਪਾਲ ਦੀ ਘਰ ਦੀ ਨੂੰ ਵੀ ਬਿਲਕੁਲ ਚਾਹੀਦਾ ਸੀ ਲੋਕਾਂ ਦੇ ਵਿੱਚ ਵਿਚਰਨਾ, ਵਿਚਰ ਕੇ ਵੀ ਲੋਕਾਂ ਨੇ ਇੰਨਾ ਵੱਡਾ ਉੱਚਾ ਫਤਵਾ ਦਿੱਤਾ ਹੈ ਤੇ ਮਤਲਬ ਚਾਹੀਦਾ ਸੀ ਲੋਕਾਂ ਦੇ ਵਿੱਚ ਆ ਕੇ ਤੇ ਉਹਨਾਂ ਦਾ ਸਵਾਗਤ ਕਰਨਾ। ਤੇ ਅੰਮ੍ਰਿਤਪਾਲ ਦੀ ਜਿਹੜੀ ਮਾਤਾ ਹੀ ਤੇ ਉਹਦਾ ਬਾਪ ਹੀ ਫਿਰਦਾ ਨੇ, ਤੇ ਬਾਕੀ ਨਾ ਹੀ ਅੰਮ੍ਰਿਤਪਾਲ ਦਾ ਜਿਹੜਾ ਭਰਾ ਹੈ, ਨਾ ਹੀ ਉਹ ਕਦੇ ਇੰਨਾ ਵਿਚਰਦਾ ਵੇਖਿਆ। ਚਾਹੀਦਾ ਨਾ ਵਿਚਰਨਾ। ਤੇ ਇਸ ਕਰਕੇ ਮਤਲਬ ਉਹਨਾਂ ਨੂੰ ਚਾਹੀਦਾ ਵੀ ਲੋਕਾਂ ਦਾ ਸਵਾਗਤ ਹੋਣਾ। ਇਹਦੀ ਭਗਵੰਤ ਮਾਨ ਦੀ ਜਿਹੜੀ ਘਰ ਦੀ ਹੈ, ਤੇ ਉਹ ਮੈਂ ਸੁਣਦਾ ਪਿਆ ਸਪੀਚ ਉਹਨਾਂ ਦੀ ਤੇ ਇਹਦੇ ਵੋਟਾਂ ਦੀ, ਤੇ ਵੀ ਲੋਕਾਂ ਦੇ ਵਿੱਚ ਹਾਂ ਵੀ ਜਿਹੜੇ ਵਾਅਦੇ ਕੀਤੇ ਉਹ ਸੱਚੇ ਵਾਅਦੇ ਕੀਤੇ, ਜਿਹੜਾ ਹਜ਼ਾਰ ਹਜ਼ਾਰ ਰੁਪਈਏ ਦਾ ਵਾਅਦਾ ਉਹ ਵੀ ਪੂਰਾ ਕਰੇਗੀ ਸਰਕਾਰ। ਉਹ ਚਲੋ ਕਰ ਦੇਗੀ, ਜਦੋਂ ਐਂਡ ਤੇ ਆ ਗਿਆ ਉਦੋਂ ਲੋਕਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦੇਣਗੇ ਵੀ ਚਲੋ ਦੁਨੀਆ ਨੂੰ ਬੇਵਕੂਫ ਕਰਕੇ ਮਗਰ ਲਾਉਣਾ ਤਾਂ ਦੇ ਦੇਣਗੇ। ਤੇ ਬਾਕੀ ਇਹ ਤੁਸੀਂ ਜ਼ਰੂਰ ਦੱਸਿਆ ਜੀ ਕਮੈਂਟਾਂ ਦੇ ਵਿੱਚ ਵੀ ਜਥੇਦਾਰ ਦੀ ਸਿੰਘਣੀ ਨੂੰ ਲੋਕਾਂ ਦੇ ਵਿੱਚ ਵਿਚਰਨਾ ਜ਼ਰੂਰੀ ਹੈ। ਇੱਕ ਉਹਦੀ ਮਾਤਾ ਨੇ ਅੰਮ੍ਰਿਤਪਾਲ ਦੀ ਇੱਕ ਬਿਆਨ ਹੋਰ ਵਿੱਚ ਦੇ ਦਿੱਤਾ, ਮੈਂ ਹੋਰ ਵੀ ਆ ਵੀ ਜਿਹੜਾ ਉਹਨੇ ਕਹਿਤਾ ਵੀ ਭਾਈ ਅੰਮ੍ਰਿਤਪਾਲ ਦੀ ਜਿਹੜੀ ਘਰ ਦੀ ਏ, ਉਹ ਉੱਥੇ ਕਮਰਾ ਕਿਰਾਏ ਤੇ ਲੈ ਕੇ ਰਹਿ ਲਈ। ਹੁਣ ਆਹ ਕਈ ਮੁੱਦੇ ਚੁੱਕੀ ਬੈਠੇ ਨੇ, ਕਈ ਮੁੱਦੇ ਚੁੱਕੀ ਬੈਠੇ ਨੇ, ਸਮਝ ਨਹੀਂ ਲੱਗਦੀ ਯਾਰ ਲੋਕਾਂ ਨੂੰ। ਠੀਕ ਹੈ, ਇਸ ਕਰਕੇ ਕਮੈਂਟਾਂ ਜ਼ਰੂਰ ਦੱਸਿਆ ਜੀ, ਠੀਕ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ।